ਕਿ ਅਸੀਂ ਇੰਟਰਨੈਟ ਤੋਂ ਪੰਜਾਬ ਦੀ ਰੈਵਨਿਊ ਡਿਪਾਰਟਮੈਂਟ ਦੀ ਵੈਬਸਾਈਟ ਤੋਂ ਤਸਦੀਕਸ਼ੁਦਾ ਫਰਦ, ਸਰਟੀਫਾਈਡ ਫਰਦ ਕਿਵੇਂ ਲੈ ਸਕਦੇ ਹਾਂ, ਕੋਰੀਅਰ ਰਾਹੀਂ ਜਾਂ ਈਮੇਲ ਰਾਹੀਂ। ਇਹ ਵੈਬਸਾਈਟ ਖੋਲ੍ਹੋ, ਗੂਗਲ ਕਰ ਲਓ ਡਿਪਾਰਟਮੈਂਟ ਆਫ ਰੈਵਨਿਊ। ਫਿਰ ਇਹ ਇੰਗਲਿਸ਼ ਵਿੱਚ ਖੁੱਲ੍ਹ ਗਈ, ਇਹਨੂੰ ਪੰਜਾਬੀ ਵਿੱਚ ਕਨਵਰਟ ਕਰਨਾ, ਕਨ ਪੰਜਾਬੀ ਵਿੱਚ ਕਨਵਰਟ ਕਰ ਲਓ। ਕਨਵਰਟ ਹੋ ਰਿਹਾ ਪੰਜਾਬੀ ਵਿੱਚ। ਅਤੇ ਇਹ ਤੁਸੀਂ ਹੁਣ ਇਹ 'ਚ ਚੋਇਸ ਹੈ ਕਿ ਔ ਔਨਲਾਈਨ ਸੇਵਾਵਾਂ, ਇਹਨੂੰ ਕਲਿੱਕ ਕਰੋ ਅਤੇ ਔਨਲਾਈਨ ਸੇਵਾਵਾਂ ਦੀ ਵਿੰਡੋ ਖੁੱਲ੍ਹ ਜਾਏਗੀ। ਲੇਕਿਨ ਇੱਥੇ ਕਹਿੰਦੇ ਆ ਕਿ ਇਹ ਪੇਜ ਪੰਜਾਬੀ ਵਿੱਚ ਉਪਲਬਧ ਨਹੀਂ ਹੈ, ਅੰਗਰੇਜ਼ੀ ਵਿੱਚ ਪੜ੍ਹੋ। ਇਹਨੂੰ ਕਲਿੱਕ ਕਰ ਦਿੱਤਾ, ਹੁਣ ਇਹ ਅੰਗਰੇਜ਼ੀ ਵਿੱਚ ਬਣ ਗਿਆ। ਅਤੇ ਇੱਥੇ ਤੁਸੀਂ ਔਨਲਾਈਨ ਫਰਦ ਨੂੰ ਕਲਿੱਕ ਕਰੋ। ਔਨਲਾਈਨ ਫਰਦ ਨੂੰ ਕਲਿੱਕ ਕੀਤਾ, ਅਸੀਂ ਜ਼ਿਲ੍ਹਾ ਪਹਿਲੇ ਭਰਿਆ, ਤਹਿਸੀਲ ਪਹਿਲਾਂ, ਪਿੰਡ ਪਹਿਲਾਂ ਭਰਿਆ। ਹੁਣ ਮਾਲਕ ਦੇ ਨਾਮ ਦੁਆਰਾ ਖੋਜੋ। ਅਸੀਂ ਇਹ ਕੀਬੋਰਡ ਪੰਜਾਬੀ ਦਾ ਬਣਾ ਲੈਂਦੇ ਹਾਂ, ਇਹਨੂੰ ਕਲਿੱਕ ਕਰਕੇ ਹੁਣ ਕੋਈ ਵੀ ਨਾਂ ਲਿਖ ਦਿੰਦੇ, ਲਾਲ ਸਿੰਘ ਲਿਖ ਦਿੰਦੇ ਹਾਂ। ਲਾਲ ਲਾਲ ਹੀ ਲਿਖਣ ਦੀ ਲੋੜ ਆ। ਅਤੇ ਇੱਥੇ ਇਸ ਨਾਮ ਦੇ ਸਾਰੇ ਮਾਲਕ ਖੋਜੋ। ਉਹ ਸਾਰੇ ਮਾਲਕ ਆ ਗਏ। ਪਹਿਲੇ ਨੂੰ ਅਸੀਂ ਚੁਣ ਲੈਂਦੇ ਹਾਂ। ਹੁਣ ਇਹਨਾਂ ਦੀ ਇਹ ਖੇਵਟ, ਇਹਨੂੰ ਚੁਣ ਲੈਂਦੇ ਹਾਂ। ਆਹ ਕੈਪਚਾ ਭਰ ਦਿੰਦੇ ਹਾਂ ਅਤੇ ਰਿਪੋਰਟ ਵੇਖੋ ਨੂੰ ਕਲਿੱਕ ਕਰੋ। ਰਿਪੋਰਟ ਬਣ ਰਹੀ ਆ। ਹੁਣ ਇਹ ਦੇਖੋ, ਤੁਹਾਨੂੰ ਪੁੱਛਦੇ ਆ ਔਨਲਾਈਨ ਰਿਕੁਐਸਟ ਫਾਰ ਫਰਦ, ਕੀ ਤੁਸੀਂ ਚੁਣੇ ਗਏ ਖੇਵਟ ਨੰਬਰ ਦੀ ਸਰਟੀਫਾਈਡ ਕਾਪੀ ਕੋਰੀਅਰ ਅਤੇ ਸਲੈਸ਼ ਜਾਂ ਈਮੇਲ ਰਾਹੀਂ ਪ੍ਰਾਪਤ ਕਰਨ ਲਈ ਅਰਜ਼ੀ ਦੇਣਾ ਚਾਹੁੰਦੇ ਹੋ? ਅਤੇ ਹਾਂ, ਇਹਨੂੰ ਦੱਬ ਦਿਓ, ਹਾਂ ਨੂੰ ਕਲਿੱਕ ਕਰ ਦਿਓ। ਇਹ ਤੁਹਾਡੀ ਅਗਲੇ ਪੇਜ 'ਤੇ ਜਾ ਰਹੇ ਤੁਸੀਂ। ਹੁਣ ਇਹ ਤੁਹਾਡੇ ਕੋਲੋਂ ਆਹ ਸਾਰਾ ਡਾਟਾ ਅੰਗਰੇਜ਼ੀ ਵਿੱਚ ਭਰਨੇ ਨੂੰ ਕਹਿੰਦੇ ਆ। ਦੇਖੋ, ਨਾਮ, ਮੋਬਾਈਲ, ਈਮੇਲ, ਈਮੇਲ ਦੁਆਰਾ ਪ੍ਰਾਪਤ ਕਰਨ ਦੀ ਅਰਜ਼ੀ ਦੇਣਾ ਚਾਹੁੰਦੇ ਹੋ? ਹਾਂ। ਕੈਰੀ ਕੋਰੀਅਰ ਦੁਆਰਾ ਚਾਹੁੰਦੇ ਹੋ? ਹਾਂ। ਇੱਥੇ ਉਹ ਪਤਾ ਭੇਜੋ ਜਿਹੜਾ ਕਿ ਤੁਹਾਡੇ ਕੋਲ ਅਧਿਕਾਰਤ ਪਤਾ ਹੋਵੇਗਾ, ਜਿਹਦੀ ਪਹਿਲਾਂ ਕਾਪੀ ਤੁਸੀਂ ਸੇਵ ਕਰਕੇ ਰੱਖੀ ਹੋਈ ਆ। ਜ਼ਿਲ੍ਹਾ ਭਰੋ, ਰਾਜ ਭਰੋ, ਪਿੰਨ ਕੋਡ ਭਰੋ ਉਸ ਏਰੀਏ ਦਾ, ਲੈਂਡਮਾਰਕ ਜੇ ਕੋਈ ਮਸ਼ਹੂਰ ਬਿਲਡਿੰਗ ਹੋਵੇ ਤੁਹਾਡੇ ਉਸ ਪਤੇ ਦੇ ਮੁਤਾਬਕ ਉਹ, ਬਿਨੈਕਾਰ ਦਾ ਪਤਾ ਅਤੇ ਪਤੇ ਦਾ ਪ੍ਰਮਾਣ ਮੇਲ ਖਾਣਾ ਚਾਹੀਦਾ ਹੈ। ਦੇਖ ਲਓ, ਇਹ ਲਿਖਿਆ ਉਹਨਾਂ ਨੇ। ਫਿਰ ਤੁਸੀਂ ਉਹ ਬਰਾਊਜ਼ ਕਰਕੇ ਅਤੇ ਇੱਥੇ ਉਹ ਫਾਈਲ ਅਪਲੋਡ ਕਰ ਦੇਣੀ ਹੈ ਪਤੇ ਵਾਲੀ ਆਪਣੀ, ਜਿਹੜੀ ਕਿ ਆਧਾਰ ਕਾਰਡ ਹੋ ਸਕਦਾ, ਡਰਾਈਵਿੰਗ ਲਾਇਸੈਂਸ ਹੋ ਸਕਦਾ ਜਾਂ ਕੋਈ ਵੀ ਹੋਰ ਡਾਕੂਮੈਂਟ। ਇਹ ਤੁਸੀਂ ਅਪਲੋਡ ਕਰ ਲਓਗੇ ਅਤੇ ਉਸ ਤੋਂ ਬਾਅਦ ਤੁਹਾਨੂੰ ਸਿਸਟਮ ਕਹੇਗਾ ਕਿ ਪੈਸੇ ਜਮ੍ਹਾਂ ਕਰਾਓ।
ਉਹ ਪ੍ਰਮਾਣ ਅਪਲੋਡ ਕਰੋ, ਠੀਕ ਹੈ, ਅਤੇ ਤੁਸੀਂ ਉਸ ਤੋਂ ਬਾਅਦ ਉਹ ਪੈਸੇ ਜਮ੍ਹਾਂ ਕਰਾ ਕਰ ਦੇਣੇ ਆਪਣੇ ਬੈਂਕ ਰਾਹੀਂ ਜਾਂ ਡੈਬਿਟ ਕਾਰਡ ਰਾਹੀਂ। ਉਹ ਕਿੰਨੇ ਪੈਸੇ ਆ, ਉਹਦਾ ਆਹ ਵੇਰਵਾ ਇੱਥੋਂ ਮਿਲ ਜਾਏਗਾ ਤੁਹਾਨੂੰ। ਇਸ ਮੁਤਾਬਕ ਆਪਣੇ ਪੈਸੇ ਦੇ ਕੇ ਤਾਂ ਆਪਣੀ ਸੇਵਾ ਦੀ ਅਰਜ਼ੀ ਨੂੰ ਕੰਪਲੀਟ ਕਰ ਦਿਓ ਅਤੇ ਇਸੇ ਤਰ੍ਹਾਂ ਤੁਸੀਂ ਹੋਰ ਵੀ ਸੇਵਾਵਾਂ ਲੈ ਸਕਦੇ ਹੋ। ਇਹ ਸਿਸਟਮ ਨੂੰ ਸਮਝਣੇ ਦੀ ਕੋਸ਼ਿਸ਼ ਹੈ। ਜੇ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਉਹ welcome ਹੈ। ਧੰਨਵਾਦ।